ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਪੀਰਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ। ਵੈਸੇ ਹਰ ਰੋਜ਼ ਹੀ ਵਿਸ਼ਾ ਤਾਂ ਖਾਸ ਹੀ ਹੁੰਦਾ ਹੈ, ਸੋ ਕਹਿਣਾ ਜ਼ਰੂਰੀ ਹੁੰਦਾ ਹੈ ਕਿਉਂਕਿ ਕਈ ਰੂਹਾਂ ਥੋੜ੍ਹਾ ਇਗਨੋਰ ਕਰ ਦਿੰਦੀਆਂ ਹੈ ਕਿ ਸ਼ਾਇਦ ਕੋਈ ਕੰਮ ਦੀ ਗੱਲ ਹੈ, ਸ਼ਾਇਦ ਨਹੀਂ, ਅਤੇ ਵੀਡੀਓ ਲੰਘਾ ਲੰਘਾ ਕੇ ਸੁਣਨਾ ਪਸੰਦ ਕਰਦੀਆਂ ਕਿ ਅਸੀਂ ਉਹੀ ਚੀਜ਼ ਸੁਣਨੀ ਜੋ ਉੱਪਰ ਲਿਖੀ ਗਈ ਹੈ। ਸੋ ਇੱਥੇ ਇੱਕ ਹੀ ਗੱਲ ਕਵਾਂਗੇ, ਹੁਣ ਜਦ ਅਸੀਂ ਕੋਈ ਕੰਮ ਕਰਨ ਬਹਿੰਦੇ ਹਾਂ, ਉਹਨੂੰ ਚੰਗੀ ਤਰ੍ਹਾਂ ਨਾ ਕਰਾਂਗੇ ਤਾਂ ਉਹ ਕੰਮ ਕਦੇ ਪੂਰਾ ਨਹੀਂ ਹੋ ਸਕਦਾ।
ਜਿਵੇਂ
ਕਿ ਇੱਕ ਛੋਟੀ ਜਿਹੀ ਉਦਾਹਰਨ ਹੀ ਲਾ ਲਓ ਆਪਾਂ, ਇੱਕ ਔਰਤ ਰਸੋਈ ਦੇ ਵਿੱਚ ਖਾਣਾ ਬਣਾਉਂਦੀ ਹੈ, ਰੋਟੀ ਤਿਆਰ ਕਰਦੀ ਆ, ਅਤੇ ਰੋਟੀ ਕਿਸ ਤਰ੍ਹਾਂ ਦੇਖੋ ਤਿਆਰ ਹੁੰਦੀ ਹੈ। ਪਹਿਲਾਂ ਕਿਵੇਂ ਖੇਤਾਂ ਦੇ ਵਿੱਚ ਅਨਾਜ ਉਗਾਇਆ ਜਾਂਦਾ ਹੈ, ਫਿਰ ਪਕਾਇਆ ਜਾਂਦਾ, ਫਿਰ ਵੱਢਿਆ ਜਾਂਦਾ, ਫਿਰ ਕਿੰਨਾ ਕੁਛ ਕਰਕੇ ਅਸੀਂ ਰੋਟੀ ਉਹਦੇ ਤੋਂ ਤਿਆਰ ਕਰਦੇ ਹਾਂ। ਘਰ ਦੇ ਵਿੱਚ ਕਣਕ ਲਿਆਉਂਦੇ ਹਾਂ, ਆਟਾ ਪਿਹਾਉਂਦੇ ਹਾਂ, ਫਿਰ ਆਟੇ ਨੂੰ ਗੁੰਨਿਆ ਜਾਂਦਾ, ਫਿਰ ਇਸ ਤਰ੍ਹਾਂ ਕਈ ਕੁਛ ਕਰਕੇ ਅਸੀਂ ਰੋਟੀ ਨੂੰ ਤਿਆਰ ਕਰਦੇ ਹਾਂ। ਹੁਣ ਜੇ ਕਹੀਏ ਕਿ ਵਿੱਚ ਇੱਕ ਗੱਲ ਆਪਾਂ ਛੱਡ ਦਈਏ, ਕੋਈ ਇੱਕ ਚੀਜ਼ ਛੱਡ ਦਈਏ ਕਿ ਅਸੀਂ ਸਿੱਧੀ ਹੀ ਰੋਟੀ ਤਿਆਰ ਕਰ ਲਵਾਂਗੇ, ਤਾਂ ਕਦੇ ਹੋ ਨਹੀਂ ਸਕਦਾ। ਬਿਨਾਂ ਆਟਾ ਗੁੰਨਿਆ ਰੋਟੀ ਨਹੀਂ ਬਣ ਸਕਦੀ, ਬਿਨਾਂ ਪੇੜਾ ਬਣਾਇਆ ਰੋਟੀ ਨਹੀਂ ਬਣ ਸਕਦੀ। ਸੋ ਇਸੇ ਤਰ੍ਹਾਂ ਹੈ ਕਿ ਪਰਮਾਤਮਾ ਦੇ ਨਾਲ ਜੁੜੀ ਹੋਈ ਗੱਲ ਨੂੰ ਜਿੰਨਾ ਚਿਰ ਅਸੀਂ ਚੰਗੀ ਤਰ੍ਹਾਂ ਸਮਝਾਂਗੇ ਨਹੀਂ, ਸੁਣਨ ਦੀ ਕੋਸ਼ਿਸ਼ ਤਾਂ ਕਰਦੇ ਹਾਂ ਪਰ ਉਹਨੂੰ ਸਮਝਦੇ ਨਹੀਂ, ਜਿੰਨਾ ਚਿਰ ਸਮਝਾਂਗੇ ਨਹੀਂ ਉਨਾ ਚਿਰ ਅਸੀਂ ਕਿਵੇਂ ਪਤਾ ਲਗਾ ਸਕਦੇ ਹਾਂ ਕਿ ਉਹ ਮਾਲਕ ਦੇ ਨਾਲ ਜੁੜਨਾ ਹੈ ਅਤੇ ਕਿਹੜੀਆਂ ਗੱਲਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ ਹੈ। ਸੋ ਇਸੇ ਤਰ੍ਹਾਂ ਹਰ ਇੱਕ ਕੰਮ ਦਾ ਕੋਈ ਨਾ ਕੋਈ ਮਤਲਬ ਹੁੰਦਾ ਹੈ ਅਤੇ ਕਿਸ ਤਰੀਕੇ ਨਾਲ ਕੀਤਾ ਜਾਂਦਾ ਹੈ, ਇਹ ਵੀ ਇੱਕ ਹਿਸਾਬ ਹੈ। ਸੋ ਜਿੰਨਾ ਚਿਰ ਅਸੀਂ ਇਹਨਾਂ ਗੱਲਾਂ ਨੂੰ ਸਮਝਾਂਗੇ, ਸੋ ਛੋਟੀਆਂ ਛੋਟੀਆਂ ਜੋ ਜ਼ਿੰਦਗੀ 'ਚ ਆਪਾਂ ਕੰਮ ਕਰਮ ਕਰ ਰਹੇ ਹਾਂ, ਉਦਾਹਰਨਾਂ ਹੈ, ਉਹਨਾਂ ਤੋਂ ਹੀ ਤਿਆਰ ਹੋ ਰਿਹਾ ਆ।
ਜੋ ਮਾਲਕ ਦੇ ਨਾਲ ਜੁੜਿਆ ਹੋਇਆ ਸੱਚ ਹੈ। ਸੋ ਜੋ ਜ਼ਿੰਦਗੀ ਵਿੱਚ ਅਸੀਂ ਕੰਮ ਕਰਦੇ ਹਾਂ, ਸੋ ਉਹ ਕੰਮਾਂ ਦਾ ਜਿਵੇਂ ਕੋਈ ਮਤਲਬ ਬਣਦਾ, ਜੇਕਰ ਅਸੀਂ ਬੈਠ ਕੇ ਸੋਚੀਏ, ਕੋਈ ਵੀ ਕੰਮ ਲਾ ਲਓ। ਸੋ ਇਸੇ ਤਰ੍ਹਾਂ ਜੋ ਇੱਕ ਉਹ ਪਰਮਾਤਮਾ ਨੇ ਸਾਨੂੰ ਸਮਝਾਉਣ ਲਈ ਉਦਾਹਰਨਾਂ ਵੀ ਦਿੱਤੀਆਂ ਹੋਈਆਂ ਆ।
ਜੇਕਰ ਸੋਚ ਵਿਚਾਰ ਬਹਿ ਕੇ ਕਰੀਏ ਤਾਂ ਬਹੁਤ ਗੱਲਾਂ ਦੀ ਸਮਝ ਆਉਂਦੀ ਹੈ। ਸੋ ਇਸੇ ਲਈ ਜੀ ਪੂਰੀ ਵੀਡੀਓ ਸੁਣਿਆ ਕਰੋ। ਜੋ ਕਰਮ ਹੈ ਅੱਜ ਦਾ, ਉਹ ਹੈ
ਕਿ ਸਰੀਰ 'ਤੇ ਦੁੱਖ ਆਉਂਦਾ ਕਿਉਂ ਹੈ, ਸਰੀਰ 'ਤੇ ਦੁੱਖ ਆਉਣ ਦਾ ਕਾਰਨ ਕੀ ਹੈ। ਸੋ ਅੱਜ ਆਪਾਂ ਇਹਦੇ ਬਾਰੇ ਗੱਲ ਕਰਨੀ ਆ ਕਿ ਅਸੀਂ ਬਿਮਾਰ ਹੁੰਦੇ ਕਿਉਂ ਆ, ਦੁੱਖ ਸਰੀਰ ਨੂੰ ਲੱਗਦੇ ਕਿਉਂ ਹੈ। ਸੋ ਇੱਕ ਹੈ ਕਿ ਜਿਹੜੇ ਕੋਈ ਸੇਵਾ ਸਿਮਰਨ ਨਹੀਂ ਕਰਦੇ ਉਹ ਸੁਖੀ ਹੈ, ਉਹਨਾਂ ਨੂੰ ਕੋਈ ਦੁੱਖ ਨਹੀਂ ਹੈ, ਸੇਵਾ ਵੱਲ ਨਹੀਂ ਹੈ। ਅਤੇ ਜਿਹੜੇ ਪਰਮਾਤਮਾ ਦੀ ਤਰਫ ਤੁਰਦੇ ਆ ਅਤੇ ਉਹਨਾਂ 'ਤੇ ਦੁੱਖ ਬਹੁਤ ਸਾਰੇ ਆ ਜਾਂਦੇ ਨੇ, ਇੱਕ ਤੋਂ ਬਾਅਦ ਇੱਕ। ਫਿਰ ਇੰਨਾ ਕੁ ਪਰੇਸ਼ਾਨ ਇਨਸਾਨ ਹੋ ਜਾਂਦਾ ਕਿ ਇੱਕ ਅੱਕ ਕੇ ਕਹਿੰਦਾ ਕਿ ਰਸਤਾ ਹੀ ਬਦਲ ਲਈਏ। ਸੇਵਾ ਫਿਰ ਵੀ ਅਸੀਂ ਪਰਮਾਤਮਾ ਦੀ ਕਰਦੇ ਹਾਂ, ਚਾਹੇ ਕਿਤੇ ਹੋਰ ਚੱਲ ਜਾਂਦੇ, ਪਰ ਇੱਥੇ ਗਲਤੀ ਇਨਸਾਨ ਇਹ ਕਰ ਲੈਂਦਾ ਹੈ ਕਿ ਰਸਤੇ ਨਹੀਂ ਬਦਲਣੇ, ਰਸਤਾ ਇੱਕ ਹੋਣਾ ਚਾਹੀਦਾ ਆ ਅਤੇ ਉਹਦੇ ਤੋਂ ਹੀ ਖੈਰ ਪੈਣੀ ਹੈ। ਸੋ ਰਸਤਾ ਕਦੇ ਨਹੀਂ ਜ਼ਿੰਦਗੀ 'ਚ ਬਦਲਣਾ, ਇੱਕ ਰਸਤੇ ਨੂੰ ਅਪਣਾ ਲਓ, ਇੱਕ ਦਰ 'ਤੇ ਹੋ ਕੇ ਬੈਠ ਜਾਓ ਤਾਂ ਜ਼ਰੂਰ ਖੈਰ ਪੈਂਦੀ ਹੈ ਜੀ। ਚਾਹੇ ਅਸੀਂ ਕਿਸੇ ਨੂੰ ਵੀ ਮੰਨ ਲਈਏ, ਪਰ ਸੇਵਾ ਅਸੀਂ ਉਸ ਪਰਮਾਤਮਾ ਦੀ ਹੀ ਕਰਨੀ ਆ, ਜਿਨ੍ਹਾਂ ਦੀ ਵੀ ਅਸੀਂ ਸੇਵਾ ਕਰਦੇ, ਪੀਰਾਂ ਫਕੀਰਾਂ ਦੀ, ਮਸਤ ਵਲੀਆਂ ਦੀ, ਅਤੇ ਉਹਨਾਂ ਨੇ ਵੀ ਅੱਗਿਓਂ ਉਹ ਪਰਮਾਤਮਾ ਨੂੰ ਸਿਮਰਿਆ ਹੈ ਅਤੇ ਇੱਕ ਤਰ੍ਹਾਂ ਦੀ ਅਸੀਂ ਪਰਮਾਤਮਾ ਦੀ ਹੀ ਸੇਵਾ ਕਰ ਰਹੇ ਹਾਂ, ਜਿਨ੍ਹਾਂ ਦੀ ਵੀ ਮਰਜ਼ੀ ਸੇਵਾ ਕਰਦੇ ਹੋਈਏ। ਸੋ ਦੇਖੋ ਜੀ, ਜਦੋਂ ਅਸੀਂ ਇੱਕ ਦਰ ਦੇ ਹੋ ਕੇ ਬੈਠਾਂਗੇ ਤਾਂ ਉਹ ਮਾਲਕ ਜ਼ਰੂਰ ਖੈਰ ਪਾਵੇਗਾ। ਬਸ ਇੰਨੀ ਕੁ ਗੱਲ ਪੱਲੇ ਬੰਨ੍ਹਣੀ ਹੈ। ਅਤੇ ਦੂਸਰੀ ਗੱਲ, ਹੁਣ ਇੱਥੇ ਆਪਾਂ ਜੋ ਅੱਜ ਦਾ ਵਿਸ਼ਾ ਹੈ ਉਹ ਵੀ ਸਾਂਝਾ ਕਰਨਾ ਹੈ ਜੀ, ਕੁਝ ਕਮੈਂਟਾਂ ਵੀ ਦੱਸਣੀਆਂ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਸੋ ਇੱਥੇ ਪਹਿਲਾਂ ਜੋ ਇੱਕ ਕਮੈਂਟ ਦੱਸਦੇ ਹਾਂ, ਉਸ ਤੋਂ ਪਹਿਲਾਂ ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ ਜੀ। ਸੋ ਹੁਣ ਆਪਾਂ ਇੱਥੇ ਇੱਕ ਕਮੈਂਟ ਦੱਸਦੇ ਹਾਂ।
ਸੋ ਇੱਥੇ ਲਿਖਦੇ ਨੇ, ਇਹਨਾਂ ਦਾ ਨਾਮ ਹੈ ਸੰਦੀਪ ਕੌਰ ਬਰਨਾਲੇ ਤੋਂ। ਸੋ ਇਹ ਕਹਿੰਦੇ ਨੇ ਕਿ ਸਰੀਰ ਨੂੰ ਤੋੜ ਲੱਗਦੀ ਹੈ, ਬਾਬਾ ਹੈਦਰ ਸ਼ੇਖ ਪੀਰ ਦੀ ਸੇਵਾ ਕਰਦੇ ਆ ਜੀ ਕਹਿੰਦੇ।
ਸੋ ਕਹਿੰਦੇ ਕਿ ਇਵੇਂ ਦਿਲ ਕਰਦਾ ਕਿ ਉੱਥੇ ਦੇ ਹੀ ਹੋ ਕੇ ਰਹਿ ਜਾਈਏ, ਉੱਥੇ ਹੀ ਰਹੀਏ। ਸੋ ਦੇਖੋ ਜੀ, ਜਦੋਂ ਪੀਰੋ ਮੁਰਸ਼ਿਦ ਦੇ ਨਾਲ ਦਿਲੋਂ ਪਿਆਰ ਪੈ ਜਾਂਦਾ ਹੈ ਤਾਂ ਮਨ ਵਿੱਚ ਇਹ ਸਵਾਲ ਜ਼ਰੂਰ ਉੱਠਦੇ ਨੇ ਅਤੇ ਮਨ ਨੂੰ ਖਿੱਚ ਪੈਂਦੀ ਹੈ, ਕਿਉਂਕਿ ਜਦੋਂ ਇਹ ਸੇਵਾ ਵਿੱਚ ਮਨ ਲਗਾ ਲੈਂਦੇ ਹਾਂ, ਬਿਨਾਂ ਮਤਲਬ ਦੇ ਸੇਵਾ ਕਰਦੇ ਹਾਂ, ਸਿਰਫ ਪਿਆਰ ਕਰਦੇ ਹਾਂ ਮੁਰਸ਼ਿਦ ਨਾਲ,
ਤਾਂ ਫਿਰ ਇਹ ਸਭ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਨੇ ਜੀ।
ਸੋ ਵੈਸੇ ਜ਼ਿਆਦਾ ਤੱਕ ਤਾਂ ਪਿਆਰ ਇਹੋ ਜਿਹਾ ਹੀ ਹੋਣਾ ਚਾਹੀਦਾ। ਜੇਕਰ ਤੁਹਾਡਾ ਪਿਆਰ ਮੁਰਸ਼ਿਦ ਨਾਲ ਹੋਵੇਗਾ, ਤੁਸੀਂ ਚੀਜ਼ਾਂ ਨਹੀਂ ਮੰਗੋਗੇ, ਸਿਰਫ ਉਹ ਮਾਲਕ ਨੂੰ ਮੰਗੋਗੇ, ਤਾਂ ਫਿਰ ਤੁਹਾਨੂੰ ਉੱਥੇ ਇਹ ਸਹੂਲਤਾਂ ਜੋ ਤੁਹਾਨੂੰ ਚਾਹੀਦੀਆਂ ਹੈ, ਚੀਜ਼ਾਂ ਚਾਹੀਦੀਆਂ, ਜਿਨ੍ਹਾਂ ਲਈ ਅਰਦਾਸਾਂ ਕਰਦੇ ਹਾਂ, ਤਾਂ ਫਿਰ ਉਹ ਮੰਗਣ ਤੋਂ ਬਿਨਾਂ ਹੀ ਤੁਹਾਨੂੰ ਮਿਲਣਗੀਆਂ। ਸੋ ਜਿਹੜੇ ਰੂਹ ਦਾ ਪਿਆਰ ਕਰਦੇ ਹੈ, ਮਾਲਕ ਨੂੰ ਦਿਲੋਂ ਪਿਆਰ ਕਰਦੇ ਆ, ਸੋ ਉਹਨਾਂ 'ਤੇ ਕਿਰਪਾ ਵੀ ਜ਼ਿਆਦਾ ਰਹਿੰਦੀ। ਸੋ ਅਸੀਂ ਦੇਖਦੇ ਹਾਂ ਕਿ ਡੇਰਿਆਂ ਦੇ ਵਿੱਚ ਜਿਹੜੇ ਦਾਸ ਬੈਠੇ ਹੋਏ ਸੇਵਾ ਕਰਦੇ ਹੈ, ਅਸੀਂ ਉਹਨਾਂ ਅੱਗੇ ਝੁਕਦੇ ਹਾਂ, ਉਹਨਾਂ ਨੂੰ ਕਹਿੰਦੇ ਸਾਡੇ ਹੱਕ 'ਚ ਦੁਆ ਫਰਿਆਦ ਕਰ ਦਿਓ, ਅਤੇ ਉਹ ਕਰ ਵੀ ਦਿੰਦੇ ਅਤੇ ਉਹ ਪੂਰੀ ਵੀ ਹੋ ਜਾਂਦੀ ਹੈ। ਕਿਉਂ? ਕਿਉਂਕਿ ਉਹਨਾਂ ਨੇ ਦੁਨੀਆਂਦਾਰੀ, ਦੁਨਿਆਵੀ ਚੀਜ਼ਾਂ ਨੂੰ ਛੱਡ ਕੇ ਉਹ ਮਾਲਕ ਨੂੰ ਪਾਇਆ ਹੈ। ਸੋ ਮਾਲਕ ਰਾਜੀ ਕਰ ਲਿਆ, ਜਿਹਦੇ ਨਾਲ ਮਾਲਕ ਖੜ੍ਹ ਜਾਂਦਾ, ਜਿਹੜੇ ਮਾਲਕ ਨੂੰ ਪਾ ਲੈਂਦੇ ਆ, ਉਹਨਾਂ ਨੂੰ ਫਿਰ ਦਾਤਾਂ ਮੰਗਣ ਦੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਸਭ ਕੁਛ ਫਿਰ ਪਰਮਾਤਮਾ ਮੂਹਰੇ ਸੁੱਟ ਦਿੰਦਾ ਹੈ ਜੀ ਬਿਨਾਂ ਮੰਗਿਆ। ਕਿਉਂਕਿ ਜਿਹਦੇ ਨਾਲ ਉਹ ਮਾਲਕ ਹੀ ਖੜ੍ਹ ਗਿਆ, ਜਿਹਨੇ ਉਹ ਮਾਲਕ ਨੂੰ ਹੀ ਪਾ ਲਿਆ, ਜਿਹਦੇ ਤੋਂ ਇਕੱਲੀ ਇਕੱਲੀ ਚੀਜ਼ ਅਸੀਂ ਮੰਗਦੇ ਹਾਂ, ਸੋ ਫਿਰ ਉਹਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ, ਆਪਾਂ ਸਭ ਦੇਖਦੇ ਹਾਂ। ਸੋ ਇਹੋ ਜਿਹੀ ਆਦਤ ਨੂੰ ਬਣਾਉਣਾ ਚਾਹੀਦਾ। ਇਹੋ ਜਿਹਾ ਪਿਆਰ ਵੈਸੇ ਜ਼ਿਆਦਾ ਤੱਕ ਉਹ ਮਾਲਕ ਦੇ ਨਾਲ ਪਾਉਣਾ ਚਾਹੀਦਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਅਸੀਂ ਦੀਦੀ ਜੀ ਸੇਵਾ ਕਰਦੇ ਹਾਂ, ਪਰ ਪਤਾ ਨਹੀਂ ਮੈਂ ਠੀਕ ਨਹੀਂ ਰਹਿੰਦੀ, ਕਦੇ ਕੁਛ ਹੋ ਜਾਂਦਾ ਹੈ, ਕਦੇ ਕੁਛ ਹੋ ਜਾਂਦਾ। ਸੋ ਦੇਖੋ ਜੀ, ਆਪਾਂ ਅੱਜ ਵਿਸ਼ਾ ਹੀ ਇਹੋ ਜਿਹਾ ਤਿਆਰ ਕੀਤਾ ਹੋਇਆ ਹੈ ਜੀ, ਪੂਰੀ ਵੀਡੀਓ ਸੁਣਨਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਅਤੇ ਲਾਈਕ ਕਮੈਂਟ ਜ਼ਰੂਰ ਕਰਨਾ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਹੀ ਗੱਲ ਕਰ ਲੈਂਦੇ ਹਾਂ। ਅੱਜ ਵੀਡੀਓ ਬਹੁਤੀ ਆਪਾਂ ਲੰਬੀ ਨਹੀਂ ਬਣਾਵਾਂਗੇ।
ਸੋ ਹੁਣ
ਆਪਾਂ ਪਹਿਲਾਂ ਤਾਂ ਇੱਥੇ ਇਹ ਗੱਲ ਕਰ ਲਈਏ ਕਿ ਜਿਹੜੇ ਕੋਈ ਪਰਮਾਤਮਾ ਨਾਲ ਨਹੀਂ ਜੁੜੇ ਹੋਏ, ਕੋਈ ਚੰਗਾ ਕਰਮ ਨਹੀਂ ਕਰ ਰਹੇ, ਪਰ ਫਿਰ ਵੀ ਉਹ ਇੰਨੇ ਸੁਖੀ ਹੈ, ਸਰੀਰ ਨੂੰ ਕੋਈ ਦੁੱਖ ਨਹੀਂ ਲੱਗ ਰਿਹਾ, ਆਂਡਾ ਮੀਟ ਹਰ ਇੱਕ ਤਰ੍ਹਾਂ ਦਾ ਨਸ਼ਾ ਚੱਲ ਰਿਹਾ। ਸੋ ਚਲੋ ਨਸ਼ਾ ਤਾਂ ਇੱਕ ਜੈਂਟਸ ਹੀ ਕਰਦੇ ਆ, ਪਰ ਲੇਡੀਜ਼ ਦੀ ਵੀ ਗੱਲ ਕਰਦੇ, ਜਿਹੜੀਆਂ ਆਂਡਾ ਮੀਟ ਖਾ ਲੈਂਦੀਆਂ ਉਹ ਤੰਦਰੁਸਤ ਨੇ, ਠੀਕ ਹੈ, ਅਤੇ ਕੋਈ ਸੇਵਾ ਨਹੀਂ ਕਰਦੀਆਂ, ਕੋਈ ਇੱਧਰ ਨੂੰ ਧਿਆਨ ਨਹੀਂ, ਅਤੇ ਝੂਠ ਬੋਲਣ ਦੀ ਜਿਹਨਾਂ ਨੂੰ ਆਦਤ ਹੈ, ਚੁਗਲੀ ਕਰਨ ਦੀ ਆਦਤ ਹੈ, ਮੂੰਹ 'ਤੇ ਗੱਲ ਨਹੀਂ ਕਰਨੀ। ਸੋ ਜਿਨ੍ਹਾਂ ਨੂੰ ਇਹ ਸਭ ਆਦਤਾਂ ਹੈ, ਉਹਨਾਂ ਤੋਂ ਦੁੱਖ ਬਹੁਤ ਦੂਰ ਰਹਿੰਦੇ ਨੇ। ਕਿਉਂ? ਕਿਉਂਕਿ ਇਹ ਜੋ ਕਾਲ ਅੰਦਰ ਬੈਠਾ ਹੋਇਆ, ਇਹ ਸਹੂਲਤਾਂ ਬਹੁਤ ਦਿੰਦਾ ਸਰੀਰ ਨੂੰ। ਜਿਸ ਦਿਨ ਇਹਨਾਂ ਨੇ ਹੀ ਕਦਮ ਪਰਮਾਤਮਾ ਦੀ ਤਰਫ ਵਧਾ ਲਿਆ ਅਤੇ ਇਹ ਸਭ ਦੁੱਖ ਇਹਨਾਂ ਨੂੰ ਘੇਰਾ ਪਾ ਲੈਣਗੇ। ਸੋ ਕਾਲ ਦਾ ਜੋ ਸੁੱਖ ਹੈ ਉਹ ਥੋੜ੍ਹੇ ਸਮੇਂ ਦਾ, ਇੱਥੇ ਤੱਕ ਦਾ ਹੈ, ਪਰ ਜੋ ਸਜ਼ਾ ਸਰੀਰ ਨੂੰ ਛੱਡਣ ਤੋਂ ਬਾਅਦ ਮਿਲਣੀ ਹੈ, ਰੂਹ ਨੂੰ ਮਿਲਣੀ ਹੈ, ਫਿਰ ਉਸ ਸਜ਼ਾ ਦੀ ਸੁਣਵਾਈ ਕਿਸੇ ਨੇ ਨਹੀਂ ਕਰਨੀ। ਸੋ ਉਹਦੀ ਫਿਰ ਕਿਸੇ ਨੇ ਪੁਕਾਰ ਨਹੀਂ ਸੁਣਨੀ, ਕੋਈ ਆਪਣਾ ਨਹੀਂ ਉੱਥੇ ਹੈ। ਇਹੋ ਜਿਹੇ ਉਹ ਰਸਤੇ ਨੇ, ਇਹੋ ਜਿਹੀ ਜਗ੍ਹਾ ਹੈ ਕਿ ਜਿੱਥੇ ਕਿਸੇ ਨੇ ਗਵਾਹੀ ਨਹੀਂ ਪਾਉਣੀ, ਸਿਰਫ ਪਰਮਾਤਮਾ ਹੀ ਗਵਾਹੀ ਪਾਉਂਦਾ ਹੈ ਜਦੋਂ ਅਸੀਂ ਸਰੀਰ ਨੂੰ ਛੱਡਦੇ ਹਾਂ। ਰੂਹ ਦੀ ਸੰਭਾਲ ਇੱਕ ਗੁਰੂ ਹੀ ਕਰੇਗਾ, ਪਰਮਾਤਮਾ, ਪੀਰੋ ਮੁਰਸ਼ਿਦ, ਜਿਨ੍ਹਾਂ ਦੀ ਵੀ ਤੁਸੀਂ ਸੇਵਾ ਕਰਦੇ ਹੋ, ਕਿਉਂਕਿ ਇਹ ਬੁੱਤ ਜੋ ਹੈ ਮਿੱਟੀ ਦੀ ਢੇਰੀ ਹੈ, ਇਹਨੇ ਮਿੱਟੀ ਬਣ ਕੇ, ਖਾਕ ਬਣ ਕੇ ਉੱਡ ਜਾਣਾ ਹੈ।
ਸਾਡਾ
ਅਤੇ ਜੋ ਰੂਹ ਹੈ ਜਿਹੜੀ ਆਪਣੇ ਅੰਦਰ ਬੈਠੀ, ਜਿਹਦੀ ਬਦੌਲਤ ਆਪਾਂ ਆਪਣੇ ਇੱਛਾ ਮੁਤਾਬਕ ਇਹ ਸਰੀਰ ਨੂੰ ਚਲਾਉਂਦੇ ਹਾਂ, ਜੋ ਬੋਲਣਾ ਚਾਹੁੰਦੇ ਉਹ ਬੋਲਦੇ ਹਾਂ, ਜੋ ਕਰਨਾ ਚਾਹੁੰਦੇ ਉਹ ਕਰਦੇ ਵੀ ਹਾਂ, ਕਿਉਂਕਿ ਇਹ ਇੱਕ ਰੂਹ ਦਾ ਹੀ ਕਮਾਲ ਹੈ। ਬਾਕੀ ਇਹ ਸਭ ਸਰੀਰ ਜੋ ਹੈ ਇਹ ਇੱਕ ਮਿੱਟੀ ਹੈ ਅਤੇ ਇਹ ਰੂਹ ਨੇ ਨਿਕਲਣਾ ਹੈ ਅਤੇ ਇਹ ਸਰੀਰ ਨੇ ਮਿੱਟੀ ਬਣ ਜਾਣਾ ਹੈ। ਸਰੀਰ ਦੀ ਕੋਈ ਵੀ ਕਦਰ ਨਹੀਂ ਹੈ ਅਤੇ ਜੋ ਰੂਹ ਹੈ ਉਹ ਤਾਂ ਕਦੇ ਨਹੀਂ ਮਰਦੀ। ਸੋ ਉਹ ਰੂਹ ਨੂੰ ਫਿਰ ਸਜ਼ਾ ਸੁਣਾਈ ਜਾਂਦੀ ਆ ਸਰੀਰ ਛੱਡਣ ਤੋਂ ਬਾਅਦ। ਕਹਿੰਦੇ ਕਿ ਇੱਕ ਨਰਕ ਜਾਂਦੀ ਹੈ ਰੂਹ, ਇੱਕ ਸਵਰਗ। ਜਿਹੜੀ ਗੁਰੂਆਂ ਦਾ ਸੰਗ ਕਰ ਲੈਂਦੀ ਹੈ ਉਹ ਫਿਰ ਗੁਰੂਆਂ ਦੀ ਗੋਦ ਵਿੱਚ ਜਾ ਬਹਿੰਦੀ ਹੈ, ਅਤੇ ਜਿਹੜੇ ਕਦੇ ਪਰਮਾਤਮਾ ਨੂੰ ਯਾਦ ਨਹੀਂ ਕਰਦੇ ਉਹ ਰੁਲਦੇ ਹੀ ਰਹਿ ਜਾਂਦੇ, ਭਟਕਦੇ ਹੀ ਰਹਿ ਜਾਂਦੇ, ਉੱਥੇ ਕਿਸੇ ਦੀ ਸੁਣਵਾਈ ਨਹੀਂ ਹੋਣੀ।
ਇਹ ਹੁਣ ਇੱਥੇ।
ਆਪ ਦੇਖਣਾ ਹੈ ਕਿ ਅਸੀਂ ਇਹ ਸਹੂਲਤਾਂ ਇੱਥੇ ਲਈ ਲੈਣੀਆਂ ਹੈ ਜਾਂ ਸਾਨੂੰ ਗਾਂਹ ਲਈ ਸਾਥ ਚਾਹੀਦਾ। ਅਤੇ ਹੁਣ ਦੂਜੇ ਪਾਸੇ ਲਾ ਲਓ ਕਿ ਜਿਹੜੀਆਂ ਰੱਬ ਨੂੰ ਮੰਨਣ ਵਾਲੀਆਂ ਰੂਹਾਂ ਸਾਫ਼ ਦਿਲ ਦੀਆਂ ਹੈ ਅਤੇ ਉਹਨਾਂ 'ਤੇ ਦੁੱਖ ਵੀ ਬਹੁਤ ਆ ਰਹੇ ਨੇ, ਸੋ ਉਹ ਦੁੱਖ ਜੋ ਆ ਰਹੇ ਆ, ਜਦੋਂ ਅਸੀਂ ਸੇਵਾ 'ਚ ਪੈਂਦੇ ਉਦੋਂ ਆਉਂਦੇ ਨੇ, ਅਤੇ ਉਹ ਦੁੱਖ ਜੋ ਆ ਰਹੇ ਆ ਉਹ ਸਾਡਾ ਪਿਛਲੇ ਕਰਮਾਂ ਦਾ ਜਿਹੜਾ ਹਿਸਾਬ ਉਹ ਕਲੀਅਰ ਹੁੰਦਾ ਜਾ ਰਿਹਾ। ਦੁੱਖ ਵੀ ਐਸੇ ਹੁੰਦੇ ਨੇ ਕਿ ਆਰਾਮ ਵੀ ਆ ਜਾਂਦਾ ਦਵਾਈ ਨਾਲ, ਪਰ ਉਸ ਤੋਂ ਬਾਅਦ ਕੋਈ ਹੋਰ ਦੁੱਖ ਸਰੀਰ ਨੂੰ ਆ ਜਾਂਦਾ। ਸੋ ਇਹ ਸਾਡੇ ਅੰਦਰ ਜੋ ਦਲਿੱਦਰਤਾ ਹੈ ਉਹ ਨਿਕਲਦੀ ਜਾਂਦੀ ਆ, ਦੁੱਖਾਂ ਦਾ ਨਾਸ਼ ਹੁੰਦਾ ਜਾਂਦਾ ਆ ਅਤੇ ਫਿਰ ਪਰਮਾਤਮਾ ਸਾਨੂੰ ਸਾਫ਼ ਕਰਕੇ ਲੈ ਕੇ ਜਾਂਦਾ ਹੈ ਅਤੇ ਮੂਹਰੇ ਢੋਈ ਮਿਲ ਜਾਂਦੀ ਹੈ। ਸੋ ਬਹੁਤ ਜ਼ਿਆਦਾ ਆਪਾਂ ਇਨਸਾਨ ਇਹੋ ਜਿਹੇ ਦੇਖਦੇ ਹਾਂ ਕਿ ਜਿਹੜੇ ਮਨ ਦੇ ਸਾਫ਼ ਹੈ ਅਤੇ ਚੰਗੇ ਕਰਮ ਕਰਨ ਵਾਲੇ ਹੈ, ਸੋ ਉਹਨਾਂ ਦੇ ਸਰੀਰ ਨੂੰ ਬਹੁਤ ਦੁੱਖ ਲੱਗੇ ਹੋਏ ਆ, ਪਰ ਜਿਹੜਾ ਦੁੱਖ ਆ ਕੇ ਚਲਾ ਜਾਵੇ, ਆਰਾਮ ਆ ਜਾਵੇ, ਸਮਝ ਲੈਣਾ ਉਹ ਮਾਲਕ ਦੀ ਕਿਰਪਾ ਹੀ ਆ ਜਿਹੜਾ ਕਿ ਦੁੱਖ ਸਾਡੇ ਸਰੀਰ ਤੋਂ ਦੂਰ ਹੁੰਦਾ ਜਾ ਰਿਹਾ ਆ। ਸੋ ਜਦੋਂ ਪਰਮਾਤਮਾ ਨੂੰ ਮੰਨਣ ਦੀ ਅਸੀਂ ਕੋਸ਼ਿਸ਼ ਕਰਦੇ, ਜੋ ਅੰਦਰ ਸ਼ੈਤਾਨ ਹੈ, ਕਾਲ ਹੈ, ਉਹ ਫਿਰ ਬਹੁਤ ਤਰ੍ਹਾਂ ਦੀਆਂ ਤਕਲੀਫਾਂ ਸਾਡੇ ਸਰੀਰ ਨੂੰ ਦਿੰਦਾ ਹੈ ਕਿ ਇਹ ਕਿਉਂ ਸਹੀ ਪਾਸੇ ਤੁਰ ਪਿਆ। ਬਹੁਤ ਤਰੀਕੇ ਅਪਣਾਉਂਦਾ ਹੈ, ਸਤਾਉਂਦਾ ਹੈ ਕਿ ਕਿਸੇ ਤਰ੍ਹਾਂ ਇੱਧਰੋਂ ਟੁੱਟ ਜਾਣ ਪਾਸੇ ਰੂਹ ਨਾ ਲੱਗ ਸਕੇ।
ਤੇ ਇਹ ਚੰਗੇ
ਸੋ ਕਾਲ ਦੀ ਨਹੀਂ ਮੰਨਣੀ, ਉਹਦੀ ਪਰਵਾਹ ਨਹੀਂ ਕਰਨੀ। ਸਰੀਰ 'ਤੇ ਦੁੱਖ ਸਹਿ ਸਕਦੇ ਹਾਂ ਅਤੇ ਉਹ ਦੁੱਖਾਂ ਦਾ ਖਾਤਮਾ ਵੀ ਪਰਮਾਤਮਾ ਕਰਦਾ ਹੈ ਜਦੋਂ ਅਸੀਂ ਵਿਸ਼ਵਾਸ ਕਰਦੇ ਹਾਂ। ਜਿਹਦੇ ਰਸਤੇ 'ਤੇ ਤੁਰ ਰਹੇ ਹਾਂ ਉਹ ਕਦੇ ਵਾਲ ਵਿੰਗਾ ਨਹੀਂ ਹੋਣ ਦਿੰਦਾ। ਆਉਂਦੀ ਮੁਸੀਬਤ ਹੈ ਪਰ ਚਲੀ ਵੀ ਜਾਂਦੀ, ਬਹੁਤੀ ਦੇਰ ਜ਼ਿੰਦਗੀ ਵਿੱਚ ਠਹਿਰਦੀ ਨਹੀਂ, ਇਹ ਵੀ ਸੱਚ ਹੈ।